It is such a fantastic thing to see. We have created a mini woodland.
ਰੂਹਾਨੀਅਤ ਦੇ ਸੱਚੇ ਰਹਿਬਰ ਪੂਜਨੀ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇਨਸਾਨ ਦੀ ਪਵਿੱਤਰ ਰਹਿਨੁਮਾਈ ਹੇਠ dera sacha sauda ਦੀ ਸਾਧ ਸੰਗਤ ਵੱਲੋਂ ਮਾਨਵਤਾ ਭਲਾਈ ਦੇ 167 ਕਾਰਜ ਬੜੇ ਹੀ ਉਤਸ਼ਾਹ ਦੇ ਨਾਲ ਕੀਤੇ ਜਾ ਰਹੇ ਹਨ। ਇਸੇ ਲੜੀ ਦੇ ਤਹਿਤ ਇੰਗਲੈਂਡ ਦੇ ਬਲਾਕ London ਦੀ ਸਾਧ ਸੰਗਤ ਵੱਲੋਂ ਪਵਿੱਤਰ MSG ਸੇਵਾ ਭੰਡਾਰਾ ਮਹੀਨੇ ਨੂੰ ਸਮਰਪਿਤ ਵਾਤਾਵਰਣ ਦੀ ਸ਼ੁੱਧਤਾ ਲਈ ਮਿਲਫੀਲਡਜ਼ ਪਾਰਕ London ਵਿਖੇ 500 ਪੌਦੇ ਲਗਾਏ ਗਏ। ਇਸ ਮੌਕੇ ਸ਼ਾਹ ਸਤਨਾਮ ਜੀ ਗ੍ਰੀਨੈਸ ਵੈਲਫੇਅਰ ਕਮੇਟੀ ਦੇ 42 ਸੇਵਾਦਾਰਾਂ ਨੇ ਮੂਲ ਨਾਗਰਿਕਾਂ ਨਾਲ ਮਿਲ ਕੇ ਸੇਵਾ ਕਾਰਜਾਂ ਦੇ ਵਿੱਚ ਹਿੱਸਾ ਲਿਆ। ਇਸ ਮੌਕੇ ਮੂਲ ਨਾਗਰਿਕਾਂ ਨੇ ਸੇਵਾਦਾਰਾਂ ਦੇ ਸੇਵਾ ਪ੍ਰਤੀ ਜਜ਼ਬੇ ਦੀ ਭਰਪੂਰ ਸ਼ਲਾਘਾ ਕੀਤੀ।
Hello there. I just wanted to express massive appreciation. It's been a day of the morning of a great energy. We did some whip and tree planting in the Millfields Park, and we were joined today by Shah Satnam, which is an amazing organization. I'm really happy to meet them, and it seems like you guys do so much more than that. I would love to join you in any future initiatives. And I was really happy to make new wonderful friends today. Thank you.
Thank you so much.
Thank you.
Hello, I'm Christine, and I really want to thank the Shah Satnam Ji Green Community because they've been absolutely fantastic today. We have planted about 500 trees this morning, and it is such a fantastic thing to see. We have created a mini woodland strip in this lovely park. And I'd also like to thank Dr. MSG for all his help and thank the group. The group have been amazing, absolutely amazing. Thank you very much.
Dr. MSJ initiated the volunteering, and you've come very far for our volunteering today. So thank you so much for your help. Much appreciated. Shukriya.
ਤੇ ਤਸਵੀਰਾਂ ਵਿੱਚ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਠੰਡ ਦੇ ਮੌਸਮ ਦੇ ਵਿੱਚ London ਦੀ ਸਾਧ ਸੰਗਤ ਹਰ ਸਮੇਂ ਵਾਤਾਵਰਣ ਦੀ ਸ਼ੁੱਧਤਾ ਲਈ ਸਣੇ ਜੋ ਪੂਜਨੀ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇਨਸਾਂ ਵੱਲੋਂ 167 ਮਾਨਵਤਾ ਭਲਾਈ ਦੇ ਕਾਰਜ ਦਰਸਾਏ ਜਾ ਰਹੇ ਨੇ, ਉਹਨਾਂ ਕਾਰਜਾਂ ਤੇ ਪਹਿਰਾ ਦਿੰਦੀ ਰਹਿੰਦੀ ਹੈ। ਕਿਉਂਕਿ ਤਸਵੀਰਾਂ ਇਸ ਲਈ ਵੀ ਖਾਸ ਹੋ ਜਾਂਦੀਆਂ। ਮੈਂ ਅਕਸਰ ਹੀ ਗੱਲ ਕਰਦਾ ਹਾਂ ਕਿ ਵਿਦੇਸ਼ਾਂ ਦੀ ਸਾਧ ਸੰਗਤ, ਖਾਸ ਕਰ ਵਿਦੇਸ਼ੀ ਜੋ ਲੋਕ ਹੁੰਦੇ ਨੇ, ਉਹਨਾਂ ਕੋਲੇ ਸਮੇਂ ਦੀ ਬਹੁਤ ਜ਼ਿਆਦਾ ਪਾਬੰਦੀ ਹੁੰਦੀ ਹੈ। ਯਾਨੀ ਵਿਦੇਸ਼ੀ ਧਰਤੀ ਉੱਤੇ ਇੰਡੀਅਨਸ ਦਾ ਸਮਾਂ ਬਹੁਤ ਕੀਮਤੀ ਹੁੰਦਾ ਹੈ, ਕਿਉਂਕਿ ਉਹਨਾਂ ਨੇ ਡਿਊਟੀਆਂ ਕਰਨੀ ਹੁੰਦੀ ਹੈ। ਡਿਊਟੀ ਤੋਂ ਬਾਅਦ ਕਿਸੇ ਹੋਰ ਕੰਮ ਵਿੱਚ ਵੀ ਉਹ ਆਪਦਾ ਯੋਗਦਾਨ ਪਾਉਂਦੇ ਨੇ ਤਾਂ ਕਿ ਆਪਦਾ ਫਿਊਚਰ ਉੱਥੇ ਸਿਕਿਉਰ ਕੀਤਾ ਜਾਵੇ। ਲੇਕਿਨ ਬਾਵਜੂਦ ਇਸ ਦੇ London ਦੇ ਹੀ ਗੱਲ ਨਹੀਂ ਕਰਾਂਗੇ, ਸਮੁੱਚੇ ਦੁਨੀਆ ਭਰ ਦੇ ਵਿੱਚ ਜਿੱਥੇ ਵੀ dera sacha sauda ਦੇ ਸ਼ਾਹ ਸਤਨਾਮ ਜੀ ਗ੍ਰੀਨੈਸ ਵੈਲਫੇਅਰ ਕਮੇਟੀ ਦੇ ਭਾਈ ਭੈਣ ਮੌਜੂਦ ਹਨ, ਉਹ ਆਪਦੇ ਬੇਸ਼ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਇਸ ਤਰੀਕੇ ਦੇ ਭਲਾਈ ਕਾਰਜ ਕਰਦੇ ਨੇ, ਤਾਂ ਵਾਕਈ ਇਹ ਕਾਰਜ ਬਹੁਤ ਹੀ ਸ਼ਲਾਘਾਯੋਗ ਕਾਰਜ ਨੇ। ਸਮਾਜ ਨੂੰ, ਉੱਥੋਂ ਦੇ ਨਾਗਰਿਕਾਂ ਨੂੰ, ਉੱਥੋਂ ਦੇ ਵਸਨੀਕਾਂ ਨੂੰ ਵੀ ਇਹਨਾਂ ਤਸਵੀਰਾਂ ਤੋਂ ਸੇਧ ਲੈਣ ਦੀ ਲੋੜ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਗੋਰੇ ਇਹਨਾਂ ਕਾਰਜਾਂ ਨੂੰ ਦੇਖ ਕੇ ਅਟਰੈਕਟ ਹੋ ਰਹੇ ਨੇ, ਉਹਨਾਂ ਨਾਲ ਜਦੋਂ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹ ਵੀ ਹੈਰਾਨ ਹੁੰਦੇ ਨੇ ਕਿ ਇਹ ਗ੍ਰੀਨੈਸ ਵੈਲਫੇਅਰ ਕਮੇਟੀ ਦੇ ਅਜਿਹੇ ਮੈਂਬਰ ਹਨ ਜੋ ਕਿ ਬਿਨਾਂ ਤਨਖਾਹ ਤੋਂ ਨਿਸਵਾਰਥ ਸੇਵਾ ਭਾਵਨਾ ਦੇ ਨਾਲ ਇਸ ਘੋਰ ਕਲਯੁੱਗ ਦੇ ਵਿੱਚ ਸੇਵਾ ਕਾਰਜ ਕਰਕੇ ਮਨੁੱਖਤਾ ਦੇ ਉੱਤੇ ਬਹੁਤ ਵੱਡਾ ਪਰਉਪਕਾਰ ਕਰ ਰਹੇ ਨੇ। London ਦੀ ਸਾਧ ਸੰਗਤ ਵੱਲੋਂ ਕੀਤੇ ਜਾ ਰਹੇ ਇਸ ਨੇਕ ਉਪਰਾਲੇ ਨੂੰ ਸਾਡੇ ਦਰਸ਼ਕ ਕਿਵੇਂ ਦੇਖਦੇ ਨੇ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਵੱਧ ਤੋਂ ਵੱਧ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।